ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਦਾ ਉਹ ਖਜ਼ਾਨਾ ਨੇ, ਜਿਨ੍ਹਾਂ ਨੇ ਨਾ ਇਸ ਧਰਾਤਲ ਦੇ ਉੱਪਰ ਕੇਵਲ ਕਿਰਪਾ ਹੀ ਵਰਤਾਈ। ਇੰਨੀ ਕਿਰਪਾ। ਸਤਿਗੁਰੂ ਸੱਚੇ ਪਾਤਸ਼ਾਹ ਸਿੱਧ ਜੋਗੀਆਂ ਕੋਲ ਗਏ, ਉੱਥੇ ਵੀ ਕਿਰਪਾ ਵਰਤਾਈ। ਮੁਸਲਮਾਨਾਂ ਦੇ ਵੱਡੇ ਜਿਹੜੇ ਅਸਥਾਨ ਸਨ, ਉੱਥੇ ਗਏ, ਉੱਥੇ ਵੀ ਕਿਰਪਾ ਵਰਤਾਈ। ਹਿੰਦੂਆਂ ਦੇ ਜਿਹੜੇ ਤੀਰਥ ਸਥਾਨ ਸਨ, ਉੱਥੇ ਵੀ ਕਿਰਪਾ ਵਰਤਾਈ। ਅਖੀਰ ਸਤਿਗੁਰੂ ਜੀ ਨੇ ਜਿੱਥੇ ਆਰਾਮ ਕਰਨਾ ਸੀ ਨਾ, ਉਸ ਆਸਣ ਦੇ ਉੱਪਰ ਉਹ ਠੱਗਾਂ ਦਾ ਪਰਿਵਾਰ ਗੁਰੂ ਨਾਨਕ ਸਾਹਿਬ ਜੀ ਨੂੰ ਲੈ ਗਿਆ। ਮਹਾਰਾਜ ਸੋਹਣੇ ਆਸਣ ਦੇ ਉੱਪਰ ਸੁਭਾਇਮਾਨ ਹੋ ਗਏ। ਹੁਣ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸਾਧ ਸੰਗਤ ਆਪ ਪਰਮੇਸ਼ਰ ਸਰੂਪ ਨੇ। ਇਹਦਾ ਜ਼ਿਕਰ ਤਾਂ ਸਾਡੇ ਗ੍ਰੰਥਾਂ ਵਿੱਚ ਆਉਂਦਾ ਹੈ ਵੀ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਸੱਚਖੰਡ ਵਿੱਚ ਜਾਂਦੇ ਨੇ, ਉੱਥੇ ਪਰਮੇਸ਼ਰ ਵਾਹਿਗੁਰੂ ਜੀ ਗੁਰੂ ਨਾਨਕ ਸਾਹਿਬ ਨਾਲ ਜਦੋਂ ਸੰਵਾਦ ਕਰਦੇ ਨੇ, ਬਚਨ ਵਿਲਾਸ ਕਰਦੇ ਨੇ, ਉੱਥੇ ਪਰਮੇਸ਼ਰ ਜੀ ਬਚਨ ਕਹਿੰਦੇ ਨੇ ਵੀ ਨਾਨਕ ਜੀ, ਮੇਰਾ ਨਾਮ ਪਾਰ ਬ੍ਰਹਮ ਪਰਮੇਸ਼ਰ, ਤੇਰਾ ਨਾਮ ਗੁਰ ਪਰਮੇਸ਼ਰ। ਜੋ ਤੇਰੀ ਨਦਰੀ ਆਇਆ ਸੋ ਮੇਰੀ ਨਦਰੀ ਆਇਆ, ਜਿਸ ਉੱਪਰ ਤੇਰਾ ਕਰਮ ਉਸ ਉੱਪਰ ਮੇਰਾ ਕਰਮ। ਹੁਣ ਸਾਧ ਸੰਗਤ, ਇੰਨੀਆਂ ਬਖਸ਼ਿਸ਼ਾਂ ਜਿਹੜੀਆਂ ਨੇ, ਉਹ ਪਾਰ ਬ੍ਰਹਮ ਪਰਮੇਸ਼ਰ ਜੀ ਨੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੂੰ ਬਖਸ਼ਿਸ਼ ਕੀਤੀਆਂ ਨੇ। ਹੁਣ ਪਰਮੇਸ਼ਰ ਸਰੂਪ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ।
ਅਬ ਕਹਾਂ ਕਰੈ ਗੋ। ਜੋ ਫਾਟਿਓ ਸਗਲੋ ਲੇਖਾ। ਮਹਾ ਆਨੰਦ ਭਏ ਸੁਖ ਪਾਇਆ। ਸੰਤਨ ਕੈ ਪ੍ਰਸਾਦੇ। ਕਹੋ ਨਾਨਕ ਹਰ ਸਿਉ ਮਨ ਮਾਨਿਆ। ਰੰਗ ਰਤੇ ਬਿਸਮਾਦੇ। ਮਹਾਨੰਦ ਭਏ ਸੁਖ ਪਾਇਆ। ਸੰਤਨ ਕੈ ਪ੍ਰਸਾਦੇ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਬਿਸਮਾਦੇ। ਜਿਨ੍ਹਾਂ ਨ ਵਿਸਰੈ ਨਾਮ ਸੇ ਤਿਨੇਹਿਆ, ਭੇਦ ਨ ਜਾਣੋ ਮੂਲ ਸਾਈਂ ਜੇਹਿਆ। ਸੰਤ ਸਹਾਈ ਜੀ ਕੇ ਭਵਜਲ ਤਾਰਨਹਾਰ।
ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ। ਆਓ ਸਾਧ ਸੰਗਤ, ਸੰਤ ਮਹਾਪੁਰਸ਼ ਸੰਤ ਬਾਬਾ ਨਿਰੰਜਨ ਸਿੰਘ ਜੀਆਂ ਦੀ ਜੋ ਮਿੱਠੀ ਯਾਦਗਾਰ ਹੈ, ਸਮੂਹ ਨਗਰ ਨਿਵਾਸੀ ਸੰਗਤਾਂ, ਇਲਾਕੇ ਨਿਵਾਸੀ ਸੰਗਤਾਂ, NRI ਭਾਈ, ਸਾਰੀਆਂ ਸੰਗਤਾਂ ਰਲ ਮਿਲ ਕੇ ਬੜੀ ਸ਼ਰਧਾ ਤੇ ਧੂਮ ਧਾਮ ਦੇ ਨਾਲ ਬਹੁਤ ਸਾਲਾਂ ਤੋਂ ਆਪ ਮਹਾਂਪੁਰਸ਼ਾਂ ਦੀ ਮਿੱਠੀ ਯਾਦਗਾਰ, ਸਾਲਾਨਾ ਯਾਦਗਾਰ ਮਨਾ ਰਹੇ ਹੋ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਜੈਕਾਰ ਉਹਨਾਂ ਦੀ ਹੁੰਦੀ ਹੈ ਗੁਰੂ ਸਵਾਰਿਓ, ਜੋ ਆਪ ਨਾਮ ਜਪਦੇ ਨੇ ਤੇ ਹੋਰਾਂ ਨੂੰ ਨਾਮ ਜਪਾਉਂਦੇ ਨੇ, ਗੁਰੂ ਦੇ ਨਾਲ ਜੋੜਦੇ ਹਨ। ਫਿਰ ਉਹਨਾਂ ਦੀ ਜੈ ਜੈਕਾਰ ਹੁੰਦੀ ਹੈ। ਸਾਧ ਸੰਗਤ, ਪਰਉਪਕਾਰੀ ਉਹਨਾਂ ਸਮਿਆਂ ਦੇ ਵਿੱਚ ਕਿੰਨੇ ਸਾਲ ਹੋ ਚੁੱਕੇ ਹਨ, ਉਦਾਸੀ ਮਹਾਂਪੁਰਸ਼ ਹੁੰਦੇ ਸੀ ਸਾਧ ਸੰਗਤ ਉਸ ਸਮੇਂ। ਕਿਉਂ? ਵਿੱਦਿਆ ਬਹੁਤ ਘੱਟ ਹੁੰਦੀ ਸੀ ਉਹਨਾਂ ਸਮਿਆਂ ਦੇ ਵਿੱਚ। ਜੋ ਮਹਾਂਪੁਰਸ਼ ਹੁੰਦੇ ਸੀ, ਸਾਧੂ ਜਨ, ਉਦਾਸੀ ਸਾਧੂ, ਉਹੀ ਵਿੱਦਿਆ ਦਿੰਦੇ ਹੁੰਦੇ ਸੀ। ਉਹੀ ਉਹਨਾਂ ਦੀ ਜੋ ਵਿੱਦਿਆ ਦਿੱਤੀ ਹੁੰਦੀ ਸੀ ਸਾਧ ਸੰਗਤ, ਉਹਨਾਂ ਦਾ ਜੋ ਸ਼ਿਸ਼ ਹੁੰਦਾ ਸੀ ਧੋਖਾ ਨਹੀਂ ਸੀ ਖਾਂਦਾ। ਬੜੇ ਪ੍ਰੇਮ ਸ਼ਰਧਾ ਭਾਵਨਾ ਦੇ ਨਾਲ ਬਾਣੀ ਦਾ ਉਚਾਰਨ ਕਰਦੇ। ਸੋ ਜੋ ਰੱਬ ਦੇ ਪਿਆਰੇ ਹੁੰਦੇ ਹਨ, ਆਪ ਨਾਮ ਜਪਦੇ ਨੇ ਤੇ ਹੋਰਾਂ ਨੂੰ ਗੁਰੂ ਦੇ ਨਾਲ, ਬਾਣੀ ਦੇ ਨਾਲ, ਸਿਮਰਨ ਦੇ ਨਾਲ ਜੋੜਦੇ ਹਨ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਗੁਰ ਪੂਰੇ ਕੀ ਵਡਿਆਈ, ਤਾਂ ਕੀ ਕੀਮਤ ਕਹੀ ਨ ਜਾਈ। ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿੰਨੀ ਵਡਿਆਈ ਆਪਣੇ ਪਿਆਰਿਆਂ ਨੂੰ, ਆਪਣੇ ਸੰਤਾਂ ਨੂੰ, ਰੱਬ ਦੇ ਪਿਆਰਿਆਂ ਨੂੰ ਵਡਿਆਈ ਦਿੰਦੇ ਹਨ। ਸੰਤ ਸਾਧ ਕੀ ਮਹਿਮਾ ਵੇਦ ਨ ਜਾਣਹਿ, ਜੇਤਾ ਸੁਣਹਿ ਤੇਤਾ ਵਖਿਆਨਹਿ। ਵੇਦ ਕਤੇਬ ਨ ਜਾਣਨ ਮਹਿਮਾ ਸੰਤਾਂ ਦੀ, ਵੇਦ ਕਤੇਬ ਨ ਜਾਣਨ ਮਹਿਮਾ ਸੰਤਾਂ ਦੀ। ਵੇਦ ਕਤੇਬ ਨ ਜਾਣਨ ਮਹਿਮਾ ਸੰਤਾਂ ਦੀ, ਵੇਦ ਕਤੇਬ ਨ ਜਾਣਨ ਮਹਿਮਾ ਸੰਤਾਂ ਦੀ। ਵੇਦ ਕਤੇਬ ਨ ਜਾਣਨ, ਵੇਦ ਕਤੇਬ ਨ ਜਾਣਨ, ਵੇਦ ਕਤੇਬ ਨ ਜਾਣਨ, ਵੇਦ ਕਤੇਬ ਨ ਜਾਣਨ। ਜਾਣਨ ਮਹਿਮਾ ਸੰਤਾਂ ਦੀ। ਵੇਦ ਕਤੇਬ ਨ ਜਾਣਨ ਮਹਿਮਾ ਸੰਤਾਂ ਦੀ। ਸੰਤ ਕੀ ਮਹਿਮਾ ਵੇਦ ਨ ਜਾਣਹਿ, ਜੇਤਾ ਸੁਣਹਿ ਤੇਤਾ ਵਖਿਆਨਹਿ। ਸਾਧ ਕੀ ਉਪਮਾ ਤਿਹ ਗੁਣ ਤੇ ਦੂਰ, ਸਾਧ ਕੀ ਉਪਮਾ ਰਹੀ ਭਰਪੂਰ। ਸਾਧ ਕੀ ਸੋਭਾ ਸਦਾ ਬੇਅੰਤ, ਸਾਧ ਕੀ ਸੋਭਾ ਊਚ ਤੇ ਊਚੀ, ਸਾਧ ਕੀ ਸੋਭਾ ਮੂਚ ਤੇ ਮੂਚੀ। ਸਾਧ ਕੀ ਸੋਭਾ ਸਾਧ ਬਣ ਆਈ, ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਰੱਬ ਦੇ ਪਿਆਰਾਂ 'ਚ, ਸਾਧੂ ਜਨਾਂ 'ਚ ਜੋ ਰਤੇ ਗਏ ਹਨ, ਜੋ ਰੰਗ ਚੜ੍ਹ ਗਿਆ ਹੈ ਪਰਮੇਸ਼ਰ ਵਾਹਿਗੁਰੂ ਦੇ ਨਾਮ ਦਾ। ਹਰ ਹਰ ਜਨ ਦੁ ਏਕ ਹੈ, ਬਿਬ ਵਿਚਾਰ ਕਛ ਨਾਹੀ। ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੈ ਸਮਾਹੇ। ਜਿਸ ਤਰ੍ਹਾਂ ਪਾਣੀ ਦੇ ਵਿੱਚ ਬੁਲਬੁਲਾ ਬਣਦਾ ਹੈ, ਕੋਈ ਭੇਦ ਨਹੀਂ ਹੁੰਦਾ ਉਹਦੇ ਵਿੱਚ, ਇਸ ਤਰ੍ਹਾਂ ਹੀ ਰੱਬ ਦੇ ਪਿਆਰਿਆਂ ਦੇ ਵਿੱਚ, ਸੰਤ ਜਨਾਂ ਦੇ ਵਿੱਚ ਤੇ ਅਕਾਲ ਪੁਰਖ ਪ੍ਰਮਾਤਮਾ ਦਾ ਹੀ ਰੂਪ ਹੋ ਜਾਂਦੇ ਹਨ, ਉਹਨਾਂ ਦੇ ਵਿੱਚ ਕੋਈ ਭੇਦ ਨਹੀਂ ਰਹਿੰਦਾ ਹੈ। ਇਸ ਕਰਕੇ ਕੋਈ ਬਚਨ ਕਰ ਦਿੰਦੇ ਹਨ ਸਾਧ ਸੰਗਤ, ਉਹ ਪੂਰਨ ਹੁੰਦਾ ਹੈ। ਜੋ ਉਹਦਾ ਹੋ ਜਾਂਦਾ ਹੈ ਅਕਾਲ ਪੁਰਖ ਪ੍ਰਮਾਤਮਾ ਦਾ। ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਮਹਾਪੁਰਸ਼ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਹਰ ਵਕਤ ਸਿਮਰਨ ਦੇ ਵਿੱਚ ਜੁੜੇ ਰਹਿੰਦੇ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਸਿਮਰੋ ਜਸ ਬਿਸੁੰਭਰ ਏਕੈ, ਨਾਮ ਜਪਤ ਅਗਣਤ ਅਨੇਕੈ। ਵੇਦ ਪੁਰਾਣ ਸਿਮਰਤ ਸੁਧਾਖਰ, ਕੀਨੇ RAM ਨਾਮ ਇੱਕ ਆਖਰ, ਕਿਨਕਾ ਏਕ ਜਿਸ ਜੀ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੈ। ਕਾਂਖੀਏ ਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਉਹਨਾਂ ਦੇ ਸੰਗ ਮਿਲ ਜਾਵੇ, ਆਪ ਤਾਂ ਤਰੇ ਹੀ ਹੁੰਦੇ ਹਨ, ਡੁੱਬਦੀ ਦੁਨੀਆ ਨੂੰ ਤਾਰਨ ਵਾਸਤੇ ਉਸ ਸੰਸਾਰ ਤੇ ਆਉਂਦੇ ਹਨ। ਜਿਹੜੇ ਨਗਰ ਦੇ ਇੱਕ ਇਲਾਕੇ ਦੇ ਚੰਗੇ ਭਾਗ ਹੁੰਦੇ ਨੇ ਗੁਰੂ ਸਵਾਰਿਓ, ਉੱਥੇ ਰੱਬ ਦੇ ਪਿਆਰੇ ਆਉਂਦੇ ਹਨ। ਜਿਹਦੇ ਚੰਗੇ ਭਾਗ ਉੱਤਮ ਭਾਗ ਹੁੰਦੇ ਹਨ ਨਗਰ ਦੇ ਇਲਾਕੇ ਦੇ। ਜਿਸ ਤਰ੍ਹਾਂ ਹੁਣ ਸਾਧ ਸੰਗਤ ਆਪਣੇ ਨੇੜੇ ਹੀ ਰਾੜਾ ਸਾਹਿਬ ਢੱਕੀ ਨੂੰ ਭਾਗ ਲਾ ਦਿੱਤੇ, ਉਹਨਾਂ ਨੇ ਨਾਮ ਜਪਿਆ, ਸਿਮਰਨ ਕੀਤਾ। ਸਾਧ ਸੰਗਤ ਪੋਹ ਮਾਘ ਦੀਆਂ ਰਾਤਾਂ ਦੇ ਵਿੱਚ ਨਹਿਰ ਦੇ ਵਿੱਚ ਖੜ ਖੜ ਕੇ ਕਿੰਨੇ ਕਿੰਨੇ ਜਪਜੀ ਸਾਹਿਬ ਜੀ ਦੇ ਪਾਠ ਕਰਦੇ। ਰੰਗ ਲਾਗਤ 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 ਹੈ, ਜਿਨ੍ਹਾਂ ਨੇ ਉਹਨਾਂ ਦੀ ਸੰਗਤ ਕੀਤੀ ਉਹਨਾਂ ਨੂੰ ਵੀ ਰੰਗ ਚੜ ਗਿਆ ਹੈ। ਇਸ ਕਰਕੇ ਨਾਮ ਦੀਆਂ ਵਡਿਆਈਆਂ ਨੇ ਗੁਰੂ ਸਵਾਰਿਓ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸਮਾਲੇ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਜਦ ਕਤ ਮੋਹਿ ਰਖਵਾਲੇ। ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਹਿ ਨਾ ਸਾਕੈ ਜਾਲੇ। ਨਿਰਧਨ ਕਉ ਧਨ ਅੰਧਲੇ ਕਉ ਟਿਕ, ਮਾਤ ਦੂਧ ਜੈਸੇ ਬਾਲੇ। ਸਾਗਰ ਮਹਿ ਬੋਹਿਥ ਪਾਇਓ ਹਰ ਨਾਨਕ, ਕਰੀ ਕਿਰਪਾ ਕਿਰਪਾਲੇ। ਜਿਸ ਤਰ੍ਹਾਂ ਸਮੁੰਦਰ ਨੂੰ ਤਰਨ ਦੇ ਵਾਸਤੇ, ਪਾਰ ਕਰਨ ਦੇ ਵਾਸਤੇ ਬੇੜੀ ਦੀ ਲੋੜ ਹੈ, ਇਸ ਤਰ੍ਹਾਂ ਗੁਰੂ ਸਵਾਰਿਓ ਜੋ ਪਰਮੇਸ਼ਰ ਹੈ ਵਾਹਿਗੁਰੂ ਦੇ ਨਾਮ ਨੇ ਹੀ ਪਰਲੋਕ ਦੇ ਵਿੱਚ ਸਹਾਇਤਾ ਕਰਨੀ ਹੈ। ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਉਹਾ ਨਾਮ ਤੇਰਾ ਸੰਗ ਸਹਾਈ। ਜਿਹ ਮਾਰਗ ਕੇ ਗਣੇ ਜਾਹੇ ਨਾ ਕੋਸਾ, ਹਰ ਕਾ ਨਾਮ ਉਹਾ ਸੰਗ ਤੋਸਾ। ਜੇ ਨਾਲ ਜਾਣੇ ਵਾਲੀ ਵਸਤੂ ਹੈ ਕੇਵਲ ਤੇ ਕੇਵਲ ਪਰਮੇਸ਼ਰ ਵਾਹਿਗੁਰੂ ਦਾ ਨਾਮ ਹੀ ਹੈ ਜੋ ਪਰਲੋਕ ਦੇ ਵਿੱਚ ਸਹਾਈ ਹੋਣਾ ਹੈ। ਵੱਡੇ ਵੱਡੇ ਜੋ ਦੀਸਹਿ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਕੌਣ ਵੱਡਾ ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ। ਭੂਮੀਆਂ ਭੂਮ ਉਪਰ ਨਿਤ ਲੁਝੈ, ਛੋੜ ਚਲੈ ਤ੍ਰਿਸ਼ਨਾ ਨਹੀਂ ਬੁਝੈ। ਕਹੋ ਨਾਨਕ ਇਹੋ ਤਤ ਵਿਚਾਰਾ।
ਬਿਨਾ ਭਜਨ ਨਹੀਂ ਛੁਟਕਾਰਾ, ਬਿਨਾ ਭਜਨ ਨਹੀਂ ਛੁਟਕਾਰਾ।
ਦੇਖ ਲੈ ਵਿਚਾਰ ਕਰਕੇ, ਭਜਨ ਨਹੀਂ ਛੁਟਕਾਰਾ। ਬਿਨਾ ਭਜਨ ਨਹੀਂ ਛੁਟਕਾਰਾ, ਦੇਖ ਲੈ ਵਿਚਾਰ ਕਰਕੇ। ਬਿਨਾ ਭਜਨ ਨਹੀਂ ਛੁਟਕਾਰਾ, ਦੇਖ ਲੈ ਵਿਚਾਰ ਕਰਕੇ। ਪਿਆਰਿਆ ਦੇਖ ਲੈ ਵਿਚਾਰ ਕਰਕੇ, ਪਿਆਰੇ ਜੀ ਦੇਖ ਲੈ ਵਿਚਾਰ ਕਰਕੇ। ਲੈ ਵਿਚਾਰ ਕਰਕੇ, ਭਜਨ ਨਹੀਂ ਛੁਟਕਾਰਾ, ਦੇਖ ਲੈ ਵਿਚਾਰ ਕਰਕੇ।
ਕਹੋ ਨਾਨਕ ਇਹੋ ਤਤ ਵਿਚਾਰਾ। ਤਤ ਕੱਢਿਆ ਹੈ, ਕੀ ਤਤ ਕੱਢਿਆ ਹੈ? ਬਿਨ ਭਜਨ ਨਹੀਂ ਛੁਟਕਾਰਾ। ਹਰੀ ਦੇ ਭਜਨ ਤੋਂ ਬਿਨਾਂ ਛੁਟਕਾਰਾ ਨਹੀਂ ਹੈ। ਕਿਆ ਤੈਂ ਖੱਟਿਆ ਕਹਾਂ ਗਵਾਇਆ, ਚਲੋ ਸੀਤਾ ਦੀਵਾਨ ਬੁਲਾਇਆ, ਹਰ ਫੁਰਮਾਨ ਦਰਗਹਿ ਕਾ ਆਇਆ। ਉਥੈ ਸੱਚੋ ਹੀ ਸੱਚ ਨਿਬੜੈ, ਚੁਣ ਵਖ ਕਢੇ ਜਜਮਾਲਿਆ। ਥਾਉ ਨਾ ਪਾਇਨ ਕੂੜਿਆਰ, ਮੂੰਹ ਕਾਲਾ ਦੋਜਕ ਚਾਲਿਆ। ਤੇਰੇ ਨਾਇ ਰਤੇ, ਜਿਹੜੇ ਰੱਤੇ ਗਏ ਨੇ ਉਹਦੇ ਵਿੱਚ ਲੀਨ ਹੋ ਗਏ ਹਨ। ਤੇਰੇ ਨਾਇ ਰਤੇ ਸੇ ਜਿਨ ਗਏ, ਹਾਰ ਗਏ ਸੇ ਠੱਗਣ ਵਾਲਿਆ। ਲਿਖ ਨਾਵੈ ਧਰਮ ਬਹਾਲਿਆ। ਇਸ ਕਰਕੇ ਗੁਰੂ ਸਵਾਰਿਓ, ਜੇ ਨਾਲ ਜਾਣੇ ਵਾਲੀ ਵਸਤੂ ਹੈ ਤਾਂ ਕੇਵਲ ਤੇ ਕੇਵਲ ਵਾਹਿਗੁਰੂ ਦਾ ਨਾਮ ਹੀ ਹੈ। ਬਟ ਸਾਡੇ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਸਾਹਿਬਾਨ ਸਾਡੇ ਸਿੰਘ ਸਾਹਿਬ ਗ੍ਰੰਥੀ ਸਾਹਿਬ ਭਾਈ ਕੁਲਦੀਪ ਸਿੰਘ ਜੀ ਉਚੇਚੇ ਤੌਰ ਤੇ ਪ੍ਰਬੰਧਕਾਂ ਦੇ ਹੁਕਮ ਅਨੁਸਾਰ ਪਹੁੰਚ ਚੁੱਕੇ ਹਨ। ਜੋ ਇਹਨਾਂ ਦਾ ਸਮਾਂ ਹੈ 8:15 ਵਜੇ ਤੋਂ ਪ੍ਰਬੰਧਕਾਂ ਨੇ ਕਿਹਾ ਸੀ, ਉਹਨਾਂ ਨੇ ਕਹਿ ਦਿੱਤਾ ਪ੍ਰਧਾਨ ਸਾਹਿਬ ਜੀ ਵੀ ਜਦੋਂ ਆ ਜਾਣ ਸਮਾਪਤੀ ਕਰ ਦੇਣੀ। ਇਸ ਕਰਕੇ ਗੁਰੂ ਸਵਾਰੇ ਨਾਮ ਦੀਆਂ ਵਡਿਆਈਆਂ ਹਨ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਆਪ ਜੀ ਸਰਵਣ ਕਰ ਰਹੇ ਸੀ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਸਿਮਰਨ ਦੇ ਵਿੱਚ ਜੁੜੇ ਰਹਿੰਦੇ। ਉਹਨਾਂ ਦੇ ਨਗਰ ਦੇ ਸਾਧ ਸੰਗਤ ਸੂਬੇਦਾਰ ਸੀ ਫੌਜ ਦੇ ਵਿੱਚ। ਜਦੋਂ ਛੁੱਟੀ ਕੱਟ ਕੇ ਆਇਆ ਕਰਨਾ, ਕਿਹਾ ਕਰਨਾ, ਅਤਰ ਸਿਆਂ ਤੂੰ ਫੌਜ ਦੇ ਵਿੱਚ ਹੋ ਜਾ, ਆਪਣੀ ਕਿਰਤ ਬਿਰਤ ਕਰੀ ਜਾਈ, ਜੋ ਆਪਦਾ ਸੁਭਾਅ ਬਣਿਆ ਹੋਇਆ ਹੈ ਆਪਣਾ ਸਿਮਰਨ ਕਰੀ ਜਾਈ, ਪਰ ਫੌਜ ਦੇ ਵਿੱਚ ਭਰਤੀ ਹੋ ਜਾ। ਜਦੋਂ ਵੀ ਆਇਆ ਕਰਨਾ ਸੂਬੇਦਾਰ ਨੇ ਮਹਾਂਪੁਰਸ਼ਾਂ ਨੂੰ ਇਹੀ ਬੇਨਤੀ ਕਰਿਆ ਕਰਨੀ। ਸਾਧ ਸੰਗਤ, ਸਮਾਂ ਬੀਤਦਾ ਗਿਆ, ਫੌਜ ਦੇ ਵਿੱਚ ਭਰਤੀ ਹੋ ਗਏ, ਪਰ ਜੋ ਆਪਣਾ ਨਿਤਨੇਮ ਸੀ, ਜਿਸ ਤਰ੍ਹਾਂ ਗੁਰਸਿੱਖ ਦਾ ਨਿਤਨੇਮ ਹੈ ਨਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ। ਗੁਰਸਿੱਖ ਦਾ ਨਿਤਨੇਮ ਹੈ, ਨਿਤ ਦਾ ਕਰਮ ਹੈ ਅੰਮ੍ਰਿਤ ਵੇਲੇ ਉੱਠਣਾ, ਸੌਜ ਇਸ਼ਨਾਨ ਕਰਨਾ, ਗੁਰੂ ਘਰ ਜਾਣਾ, ਗੁਰੂ ਮਹਾਰਾਜ ਜੀਆਂ ਦੇ ਦਰਸ਼ਨ ਕਰਨੇ, ਬਾਣੀ ਪੜ੍ਹਨੀ, ਬਾਣੀ ਸਰਵਣ ਕਰਨੀ, ਸੇਵਾ ਸਿਮਰਨ ਕਰਨਾ, ਸੰਗਤ ਕਰਕੇ ਆਪਣੇ ਜੀਵਨ ਨੂੰ ਸਫਲ ਬਣਾਉਣਾ ਨਿਤ ਦਾ ਕਰਮ ਹੈ ਗੁਰਸਿੱਖ ਦਾ। ਇਸ ਤਰ੍ਹਾਂ ਹੁਣ ਸਾਧ ਸੰਗਤ ਭਰਤੀ ਹੋ ਗਏ ਹਨ, ਪਰ ਆਪ ਇਕਾਂਤ ਦੇ ਵਿੱਚ ਚਲੇ ਜਾਂਦੇ। ਜਿਸ ਤਰ੍ਹਾਂ ਭਗਤ ਬੇਣੀ ਜੀ ਕਰਮ ਕਰਾਇਆ ਅਧਿਆਤਮੀ, ਹੋਰ ਤੇ ਕਿਤੈ ਨਾ ਅਲਖ ਲਖਾਵੈ। ਇਸ ਤਰ੍ਹਾਂ ਹੁਣ ਇਕਾਂਤ ਦੇ ਵਿੱਚ ਚਲੇ ਜਾਣਾ, ਆਪਣੇ ਸਿਮਰਨ ਦੇ ਵਿੱਚ ਜੁੜ ਜਾਣਾ। ਊਡੇ ਊੜਾਵੈ ਸੈ ਕੋਸਾਂ, ਤਿਸ ਪਾਛੈ ਬਚਰੇ ਸ਼ਰਿਆ, ਤਿਨ ਕਵਣ ਖਲਾਵੈ ਕਵਣ ਚੁਗਾਵੈ, ਮਨ ਮਹਿ ਸਿਮਰਨ ਕਰਿਆ। ਨਾਮ ਦੀਆਂ ਵਡਿਆਈਆਂ ਨੇ, ਸਿਮਰਨ ਦੀਆਂ ਵਡਿਆਈਆਂ ਨੇ। ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਆਪਣਾ ਮਨ ਪਰਮੇਸ਼ਰ ਵਾਹਿਗੁਰੂ ਦੇ ਨਾਮ ਦੇ ਨਾਲ ਜੋੜ ਕੇ ਰੱਖਣਾ ਤੇ ਹੱਥਾਂ ਪੈਰਾਂ ਦੇ ਨਾਲ ਕਿਰਤ ਬਿਰਤ ਕਰਨੀ ਹੈ। ਸਤਿਗੁਰਾਂ ਨੇ ਵਿਹਲੇ ਬੈਠਣ ਨੂੰ ਨਹੀਂ ਕਿਹਾ, ਕਿਰਤ ਬਿਰਤ ਲਈ ਵੀ ਕਿਹਾ ਹੈ। ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਇਹ ਉਪਦੇਸ਼ ਹੈ। ਸਾਧ ਸੰਗਤ, ਕਿਰਤ ਬਿਰਤ ਵੀ ਕਰਨੀ ਹੈ, ਪਰ ਆਪਣਾ ਜੋ ਮਨ ਹੈ ਪਰਮੇਸ਼ਰ ਵਾਹਿਗੁਰੂ ਦੇ ਨਾਮ ਦੇ ਨਾਲ ਜੋੜ ਕੇ ਰੱਖਣਾ ਹੈ। ਆਪ ਜੀ ਹੁਣ ਕਿੰਨੇ ਸਾਲ ਹੋ ਚੁੱਕੇ ਹਨ ਮਹਾਂਪੁਰਸ਼ਾਂ ਦੀ ਯਾਦਗਾਰ ਮਨਾਉਂਦੇ ਹੋ। ਕਿਉਂ ਮਨਾਉਂਦੇ ਹੋ? ਉਹਨਾਂ ਨੇ ਨਾਮ ਜਪਿਆ, ਆਪ ਜਪਿਆ, ਤੇ ਵਿਛੜੀਆਂ ਰੂਹਾਂ ਨੂੰ ਅਕਾਲ ਪੁਰਖ ਵਾਹਿਗੁਰੂ ਦੇ ਨਾਲ, ਗੁਰੂ ਦੇ ਨਾਲ ਜੋੜਿਆ ਹੈ। ਇਸ ਤਰ੍ਹਾਂ ਹੁਣ ਸਾਧ ਸੰਗਤ ਸਿਮਰਨ ਦੇ ਵਿੱਚ ਜੁੜਦੇ ਰਹਿੰਦੇ, ਆਪਣੇ ਮਹਾਂਪੁਰਸ਼ ਸਿਮਰਨ ਕਰਦੇ। ਹੁਣ ਕੁਦਰਤੀ ਗੱਲ ਹੈ, ਕਿਸੇ ਨੇ ਸ਼ਿਕਾਇਤ ਕਰ ਦਿੱਤੀ ਅਫਸਰ ਦੇ ਪਾਸ, ਵੱਡੇ ਅਫਸਰ ਦੇ ਪਾਸ। ਕਹਿੰਦੇ ਬਾਬਾ ਜੀ, ਜੋ ਬਾਬਾ ਅਤਰ ਸਿੰਘ ਜੀ ਹਨ, ਪਰੇਡ ਦੇ ਵਿੱਚ ਆਉਂਦੇ ਹੀ ਨਹੀਂ ਕਦੇ ਵੀ, ਕਿਉਂ ਸਵੇਰੇ ਜੋ ਅੰਮ੍ਰਿਤ ਵੇਲੇ ਉਹਨਾਂ ਦੀ ਪਰੇਡ ਹੁੰਦੀ ਹੈ, ਫਾਲਣ ਹੁੰਦੇ ਹਨ ਸਾਰੇ, ਹਾਜ਼ਰੀ ਲੱਗਦੀ ਹੈ। ਕਹਿੰਦੇ ਕਦੇ ਵੀ ਨਹੀਂ ਆਉਂਦੇ, ਕਹਿੰਦੇ ਇਕਾਂਤ ਦੇ ਵਿੱਚ ਬੈਠੇ ਰਹਿੰਦੇ ਹਨ। ਜੋ ਚੰਗਾ ਹੁੰਦਾ ਅਫਸਰ ਨਾ, ਉਹ ਨਿਰੀਖਣ ਕਰਦਾ ਹੈ ਪਹਿਲਾਂ ਵੀ ਪਹਿਲਾਂ ਮੈਂ ਦੇਖਾਂ ਤਾਂ ਸਹੀ, ਜਿਸ ਨੇ ਚੁਗਲੀ ਕੀਤੀ ਹੈ ਇੱਥੇ ਅਸਰ ਤਾਂ ਹੋਵੇਗਾ ਜੇ ਮੈਂ ਹੁਣ ਆਪਣਾ ਸਾਰਾ ਦੇਖਾਂਗਾ, ਤੱਤ ਕੱਢਾਂਗਾ। ਦੇਖਿਆ ਸਾਧ ਸੰਗਤ ਆਪਣੇ ਇਕਾਂਤ ਦੇ ਵਿੱਚ ਬੈਠੇ ਨੇ, ਪਰੇਡ ਹੋ ਰਹੀ ਹੈ। ਉਸ ਜੱਜ ਨੂੰ ਸ਼ਿਕਾਇਤ ਕੀਤੀ ਸਾਧ ਸੰਗਤ, ਉਹ ਤਾਂ ਆਪਣੇ ਪਰੇਡ ਦੇ ਵਿੱਚ ਹਾਜ਼ਰ ਸਨ। ਜਦੋਂ ਜਾ ਕੇ ਦੇਖਿਆ ਉੱਥੇ ਵੀ ਆਪਣੇ ਸਿਮਰਨ ਦੇ ਵਿੱਚ ਜੁੜੇ ਹੋਏ। ਇਸ ਤਰ੍ਹਾਂ ਜਦੋਂ ਪਤਾ ਲੱਗਿਆ ਹੈ ਮਹਾਂਪੁਰਸ਼ ਨੂੰ, ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੇ ਵੀ ਸ਼ਿਕਾਇਤ ਕੀਤੀ ਹੈ, ਪਰ ਜਿਹਨੇ ਸ਼ਿਕਾਇਤ ਕੀਤੀ ਹੈ ਆਖਰਕਾਰ ਨੂੰ ਉਹਨੂੰ ਮੂੰਹ ਦੀ ਖਾਣੀ ਪਈ ਹੈ। ਜੋ ਨਿੰਦਾ ਕਰਦਾ ਹੈ, ਕਿਸ ਦਾ ਮਾੜਾ ਤੱਕਦਾ ਹੈ, ਸਿਆਣਿਆਂ ਦਾ ਕਥਨ ਹੈ ਕਈ ਵਾਰੀ ਨਾ ਵੀ ਟੋਆ ਕਿਸੇ ਦੇ ਪੱਟਦੇ ਪੱਟਦੇ ਆਪੇ ਵਿੱਚ ਡਿੱਗ ਜਾਂਦਾ ਹੁੰਦਾ। ਕਈ ਵਾਰੀ ਬੰਦਾ ਕਿਸੇ ਦੀ ਚੁਗਲੀ ਨਿੰਦਿਆ ਕਰਨ ਦੇ ਵਾਸਤੇ, ਆਪਣੇ ਨੰਬਰ ਬਣਾਉਣ ਦੇ ਵਾਸਤੇ ਚੁਗਲੀ ਕਰਨੀ ਕਿਸੇ ਦੀ, ਕਈ ਵਾਰੀ ਆਪਣਾ ਹੀ ਮਾੜਾ ਹੋ ਜਾਂਦਾ ਹੈ। ਇਸ ਤਰ੍ਹਾਂ ਹੁਣ ਸਾਧ ਸੰਗਤ ਜਿਸ ਨੇ ਚੁਗਲੀ ਕੀਤੀ ਉਸ ਦੀ ਮੂੰਹ ਦੀ ਖਾਣੀ ਪਈ। ਉੱਥੋਂ ਫਿਰ ਮਹਾਂਪੁਰਸ਼ਾਂ ਨੇ ਕਹਿ ਦਿੱਤਾ ਵੀ ਇਹ ਮੇਰੀ ਹਾਜ਼ਰੀ ਲੱਗਦੀ ਹੈ ਰਜਿਸਟਰਾਂ ਦੇ ਵਿੱਚ, ਪਰ ਮੈਂ ਇਕਾਂਤ ਦੇ ਵਿੱਚ ਬੈਠਾ ਰਹਿੰਦਾ ਹਾਂ, ਸਿਮਰਨ ਕਰਦਾ ਹਾਂ ਉਸ ਵਾਹਿਗੁਰੂ ਦੇ ਨਾਮ ਦਾ। ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਇਸ ਤਰ੍ਹਾਂ ਗੁਰੂ ਸਵਾਰਿਓ, ਕਿੰਨਾ ਉਹਨਾਂ ਦੀ ਵਡਿਆਈ ਹੋਈ ਰੱਬ ਦੇ ਪਿਆਰੇ ਮਹਾਂਪੁਰਸ਼ ਸੰਤ ਬਾਬਾ ਅਤਰ ਸਿੰਘ ਜੀ ਦੀ। ਆਪਣੇ ਫੌਜ ਦੇ ਵਿੱਚੋਂ ਆ ਜਾਂਦੇ ਰਹਿਣ ਤੇ ਫਿਰ ਪਰ ਸਿਮਰਨ ਕਰਦੇ ਹਨ, ਵਿਛੜੀਆਂ ਰੂਹਾਂ ਨੂੰ ਅਕਾਲ ਪੁਰਖ ਪਰਮਾਤਮਾ ਦੇ ਨਾਲ ਉਹਨਾਂ ਨੇ ਜੋੜਨ ਕੀਤਾ ਹੈ। ਸੰਤ ਸਹਾਈ ਜੀ ਕੇ ਭਵਜਲ ਤਾਰਨ ਹਾਰ, ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ। ਸ਼ਬਦ ਪੜ੍ਹ ਕੇ ਸਮਾਪਤੀ ਹੈ। ਭਾਈ ਸਾਹਿਬ ਭਾਈ ਸਤਨਾਮ ਸਿੰਘ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਸਾਹਿਬਾਨ ਪਹੁੰਚ ਚੁੱਕੇ ਹਨ। ਕਥਾਵਾਚਕ ਜੀ ਭਾਈ ਕੁਲਦੀਪ ਸਿੰਘ ਜੀ ਗ੍ਰੰਥੀ ਸਾਹਿਬਾਨ ਇਹਨਾਂ ਦੇ ਨਾਲ ਆਏ ਨੇ। ਜੀ ਆਇਆਂ ਨੂੰ। ਹੁਣ ਇਹਨਾਂ ਦਾ ਟਾਈਮ ਹੈ, ਸ਼ਬਦ ਪੜ੍ਹ ਕੇ ਦਾਸ ਦੀ ਸਮਾਪਤੀ ਹੈ।
ਨਾਮ ਦੀਆਂ ਵਡਿਆਈਆਂ ਹਰ ਕੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਹਰ ਕੇ ਨਾਮ ਦੀਆਂ। ਨਾਮ ਦੀਆਂ ਵਡਿਆਈਆਂ ਹਰ ਕੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਹਰ ਕੇ ਨਾਮ ਦੀਆਂ। ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ। ਹਰ ਕੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਹਰ ਕੇ ਨਾਮ ਦੀਆਂ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਗੁਰ ਪੂਰੇ ਕੀ ਵਡਿਆਈ ਤਾਂ ਕੀ ਕੀਮਤ ਕਹੀ ਨਾ ਜਾਇ। ਆਓ ਸਾਧ ਸੰਗਤ, ਤੁਛ ਬੁੱਧੀ ਅਨੁਸਾਰ, ਹਮ ਕੂਕਰ ਤੇਰੇ ਦਰਬਾਰ, ਪਾਉ ਕਹੈ ਆਗੈ ਬਦਨ ਪਸਾਰ। ਕੀਰਤਨ ਕਰਦਿਆਂ, ਵਿਚਾਰਾਂ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਸੰਗਤ ਅਤੇ ਗੁਰੂ ਬਖਸ਼ਣ ਯੋਗ ਹੈ। ਸਾਰੀ ਕਮੇਟੀ ਦਾ, ਖਾਸ ਤੌਰ ਤੇ ਪ੍ਰਧਾਨ ਸਾਹਿਬ ਸਰਦਾਰ ਹਰਜੀਤ ਸਿੰਘ ਜੀ, ਜੋ ਹਰ ਸਾਲ ਦਾਸ ਨੂੰ ਯਾਦ ਕਰ ਲੈਂਦੇ ਹਨ, ਨਿਮਾਣੇ ਜਿਹੇ ਨੂੰ ਹਾਜ਼ਰੀ ਲੱਗ ਜਾਂਦੀ ਹੈ, ਸੰਗਤਾਂ ਦੇ ਦਰਸ਼ਨ ਮੇਲੇ ਹੋ ਜਾਂਦੇ ਹਨ। ਸੋ ਕੀਰਤਨ ਕਰਦਿਆਂ, ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਕਰਨੀ। ਸਤਿਕਾਰਯੋਗ ਸਤਨਾਮ ਸਿੰਘ ਜੀ, ਕਥਾਵਾਚਕ ਗੁਰਦੁਆਰਾ ਮੰਜੀ ਸਾਹਿਬ ਕੋਟਾਂ ਤੋਂ, ਆਪ ਜੀਆਂ ਨੂੰ ਹੁਣ ਕਥਾ ਵਿਚਾਰਾਂ ਰਾਹੀਂ, ਗੁਰ ਇਤਿਹਾਸ ਰਾਹੀਂ ਨਿਹਾਲ ਕਰਨਗੇ। ਮਹਾਂਪੁਰਸ਼ਾਂ ਨੂੰ ਕੀਰਤਨ ਰਾਹੀਂ ਕਿ ਆਪਣੇ ਕਥਾ ਵਿਚਾਰਾਂ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸੀਗਾ, ਲਾਹੌਰ ਦਾ ਰਹਿਣ ਵਾਲਾ। ਗੁਰੂ ਨਾਨਕ ਸਾਹਿਬ ਜੀ ਨੇ ਬਚਨ ਇਹ ਕੀਤੇ ਵੀ ਸੱਚੇ ਪਾਤਸ਼ਾਹ ਉਪਦੇਸ਼ ਬਖਸ਼ੋ। ਸਤਿਗੁਰੂ ਨੇ ਉੱਥੇ ਉਪਦੇਸ਼ ਹੀ ਦਿੱਤਾ ਸੀ। ਕਹਿਣ ਲੱਗੇ, ਭਲੇ ਲੋਕਾ ਸੁਣ, ਗੁਰ ਕੇ ਕਿਰਤ ਕਰ ਸੋਈ।